ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਸੰਗਮਾ ਤਿੰਨ ਚਾਰ ਦਿਨਾਂ ਦਾ ਸਾਡੇ ਪਿੰਡ ਵਾਲਿਆਂ ਨੂੰ ਮਜ਼ਾਕ ਬਣਿਆ ਪਿਆ ਵੀ ਉਹ ਹਰ ਇੱਕ ਫੋਨ ਕਰਦਾ ਵੀ ਬਚ ਗਿਆ, ਉਹ ਤੈਨੂੰ ਲੈ ਤਾਂ ਨਹੀਂ ਗਏ ਸੀ, ਜਿਵੇਂ ਹਰ ਇੱਕ ਨੇ ਆਖਣਾ। ਛੋਟਾ ਮੂੰਹ ਤੇ ਵੱਡੀ ਗੱਲ, ਜਦੋਂ ਅਸੀਂ ਪੀਪੀ ਪਾਰਟੀ 'ਚ ਸਾਰੇ ਸਹਿਗੇ, ਉਦੋਂ ਜਿਹੜੇ ਅੱਜ ਦੇ ਸੀਐਮ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਵੀ ਆਖਿਆ ਵੀ ਜੇ ਕਿਤੇ ਵੱਡੇ ਬਾਦਲ ਸਾਹਿਬ ਨਾ ਹੋਣ ਤਾਂ ਬਾਈ ਜੀ ਆਪਣਾ ਡੰਗ ਲਾ ਦਿਆ ਕਰਨਗੇ।
ਆਹ ਤਸਵੀਰਾਂ ਸਰਦਾਰ Manpreet Singh Badal ਦੀਆਂ ਨੇ, ਪਰ ਉਹਨਾਂ ਦਾ ਭੁਲੇਖਾ ਜ਼ਰੂਰ ਪੈਂਦਾ ਹੈ। ਇਹ ਗੱਲ ਦੀ ਚਰਚਾ ਸੋਸ਼ਲ ਮੀਡੀਆ ਤੇ ਛਿੜੀ ਰਹੀ ਹੈ ਤੇ ਕਿਹਾ ਜਾ ਰਿਹਾ ਸੀ ਕਿ Manpreet Singh Badal ਸਮਝ ਕੇ ਪਿੰਡ ਗੁਰੂਸਰ ਦੇ ਸਰਪੰਚ ਸਰਦਾਰ ਬੇਅੰਤ ਸਿੰਘ ਸਿੱਧੂ ਨੂੰ ਵਿਜੀਲੈਂਸ ਟੀਮ ਵੱਲੋਂ ਰੋਕਿਆ ਗਿਆ ਅਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ। ਇਹੀ ਜਾਣਨ ਦੇ ਲਈ ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹੋਏ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਰਿਹਾ ਕਿ ਵਿਜੀਲੈਂਸ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ। ਇਲਾਕੇ ਦੇ ਵਿੱਚ ਅਕਸਰ ਸਰਦਾਰ ਬੇਅੰਤ ਸਿੰਘ ਸਿੱਧੂ ਨੂੰ ਲੋਕ ਮਿੰਨੀ Manpreet Singh Badal ਕਹਿ ਕੇ ਬੁਲਾਉਂਦੇ ਨੇ। Manpreet Singh Badal ਦੇ ਨਾਲ ਬੇਅੰਤ ਸਿੰਘ ਸਿੱਧੂ ਦੀ ਸ਼ੁਰੂ ਤੋਂ ਹੀ ਪੱਕੀ ਯਾਰੀ ਰਹੀ ਹੈ ਤੇ ਇਸੇ ਕਰਕੇ ਹੀ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ। ਪਰ ਫਿਰ ਵੀ ਬੇਅੰਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਉਹ Manpreet Singh Badal ਦੇ ਨਾਲ ਹਨ ਤੇ ਨਾਲ ਹੀ ਰਹਿਣਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Manpreet Singh Badal ਦਾ ਬੇਅੰਤ ਸਿੰਘ ਸਿੱਧੂ ਤੋਂ ਭੁਲੇਖਾ ਲੱਗਦਾ ਹੈ। ਗੱਲਬਾਤ ਕਰਾਂਗੇ ਸਰਦਾਰ ਬੇਅੰਤ ਸਿੰਘ ਸਿੱਧੂ ਸਰਪੰਚ ਗੁਰੂਸਰ ਦੇ ਨਾਲ ਅਤੇ ਉਹਨਾਂ ਤੋਂ ਜਾਣਾਂਗੇ ਕਿ ਪੂਰਾ ਮਾਮਲਾ ਕੀ ਰਿਹਾ ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਰਹੀ ਹੈ। ਆਓ ਗੱਲਬਾਤ ਕਰਦੇ ਹਾਂ।
ਸੋਸ਼ਲ ਮੀਡੀਆ ਤੇ ਕਾਫੀ ਚਰਚਾ ਰਹੀ ਹੈ ਮਨਪ੍ਰੀਤ ਬਾਦਲ ਨੂੰ ਲੈ ਕੇ। ਲਗਾਤਾਰ ਮਨਪ੍ਰੀਤ ਬਾਦਲ ਤੋਂ ਲੈ ਕੇ ਵਿਜੀਲੈਂਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਗੁਰੂਸਰ ਦੇ ਸਰਪੰਚ ਬੇਅੰਤ ਸਿੰਘ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਇਹ ਚੱਲ ਰਹੀ ਸੀ ਕਿ ਬੇਅੰਤ ਸਿੰਘ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ। ਕੀ ਗੱਲਬਾਤ ਹੈ ਸਾਰੀ? ਬੇਅੰਤ ਸਰਪੰਚ ਗੁਰੂਸਰ ਸਾਡੇ ਨਾਲ ਮੌਜੂਦ ਰਹਿਣਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਬਾਈ ਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ।
ਬੇਅੰਤ ਬਾਈ, ਕੀ ਸਾਰਾ ਕੀ ਕਹਾਣੀ ਕੀ ਸੀ ਉਹਦੇ ਵਾਲੀ ਜਦੋਂ ਸਾਰਾ ਇਹਨਾਂ ਨੇ ਕਰਿਆ
ਬਾਈ ਰਣਜੀਤ ਜੀ, ਸਾਨੂੰ ਤਾਂ ਦੂਜੇ ਦਿਨ ਕੋਈ ਅਖਬਾਰ ਤੋਂ ਪਤਾ ਲੱਗਿਆ ਵੀ ਤੁਹਾਡਾ ਨਾਂ ਕਿਤੇ ਐ ਆਈ ਜਾਂਦਾ ਵੀ ਵਿਜੀਲੈਂਸ ਨੇ ਰੋਕਿਆ।
ਜੀ?
ਬਾਈ ਜੀ, ਸਾਨੂੰ ਕਿਸੇ ਵਿਜੀਲੈਂਸ ਨੇ ਨਹੀਂ ਰੋਕਿਆ ਸਾਡੇ ਹਿਸਾਬ ਨਾਲ।
ਹਾਂਜੀ।
ਸਾਨੂੰ ਤਾਂ ਅਖਬਾਰ ਤੇ ਪਤਾ ਲੱਗਿਆ ਵੀ ਤੁਸੀਂ ਕਿਤੇ ਉਧਰੋਂ ਸ਼ਹਿਰੋਂ ਆ ਰਹੇ ਸੀਗੇ ਤੇ ਮਤਲਬ ਉਹਨਾਂ ਨੇ ਰੋਕਿਆ ਸੀ ਤੁਹਾਨੂੰ, ਕਿਉਂਕਿ ਰੂਟੀਨ 'ਚ ਜਿਹੜਾ ਸਰਪੰਚ ਹੁੰਦਾ, ਪੁਰਾਣੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਜਿਮਨੀ ਚੋਣ ਵੇਲੇ ਤੋਂ ਜੁੜੇ ਆ, ਸਾਰੇ ਲੋਕ ਜਾਣਦੇ ਆ। ਅਕਸਰ ਹੀ ਉਹਨਾਂ ਦਾ ਪਰਿਵਾਰ ਕੀ, ਸਾਡੇ ਪਾਰਟੀਦਾਰ ਕੀ, ਸਾਰੇ ਹੀ ਬੰਦੇ ਆਖ ਦਿੰਦੇ ਸੀ, ਜਿਵੇਂ ਹੱਸਣਾ ਕਿਸੇ ਨੇ ਜਦੋਂ ਕਿਸੇ ਅਸੀਂ ਰੈਲੀ ਤੇ ਜਾਣਾ, ਧਰਨੇ ਤੇ ਜਾਣਾ, ਵੀ ਮਨਪ੍ਰੀਤ ਬਾਦਲ ਸਾਹਿਬ ਆ ਗਏ ਤੇ ਚੌੜ ਚ ਪਾ ਲੈਣੀ ਗੱਲ।
ਹੂੰ।
ਤੇ ਇਹ ਤਾਂ ਜਿਹੜੀ ਤੁਸੀਂ ਬਾਈ ਜੀ ਗੱਲ ਕਰ ਰਹੇ ਹੋ, ਅਸੀਂ ਤਾਂ ਵੈਸੇ ਰੂਟੀਨ ਚ ਉਧਰੋਂ ਆ ਰਹੇ ਸੀ, ਜੇ ਕਿਸੇ ਨੇ ਹੋ ਸਕਦਾ ਸਾਨੂੰ ਰੋਕਿਆ ਹੋਵੇ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ।
ਮੈਂ ਤਾਂ ਨਾ ਧੰਨਵਾਦ ਹੈ ਜੇ ਉਹ ਮੁਲਾਜ਼ਮ ਹੋਣ ਤਾਂ ਬਹੁਤ ਸਾਡੇ ਪੰਜਾਬ ਦੀ ਪੁਲਿਸ ਹੈ ਜਾਂ ਵਿਜੀਲੈਂਸ ਹੈ, ਇਹਨਾਂ ਦੀ ਚੌਕਸੀ ਹੈ, ਤੇ ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਲੱਗਿਆ ਵੀ ਸਾਨੂੰ ਕਿਸੇ ਨੇ ਰੋਕਿਆ, ਨਾ ਸਾਨੂੰ ਕਿਤੇ ਕੋਈ ਲੈ ਕੇ।
ਹਾਂ, ਅੱਗੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਿੱਸਾ ਸਾਹਮਣੇ ਆਇਆ ਜਦੋਂ ਕਿਸੇ ਨੂੰ ਭੁਲੇਖਾ ਲੱਗ ਗਿਆ ਵੀ ਇਹ ਮਨਪ੍ਰੀਤ ਬਾਦਲ ਹੀ ਆ ਰਹੇ ਹੈ?
ਭੁਲੇਖਾ ਤਾਂ ਗਿੱਲ ਸਾਹਿਬ ਵੈਸੇ ਤੁਸੀਂ ਗੱਲ ਹੱਸਣ ਵਾਲੀ ਹੈ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਪੈ ਜਾਂਦਾ ਸੀ।
ਅੱਛਾ।
ਜਿਵੇਂ ਉਹਨਾਂ ਦੀ ਬੇਟੀ ਰੀਆ ਹੈ ਜਾਂ ਕਾਕਾ ਅਰਜਨ ਜੀ ਹੈ, ਉਹਨਾਂ ਨੇ ਵੀ ਜਦੋਂ ਅਸੀਂ ਕਿਤੇ ਵੋਟਾਂ ਸ਼ਹਿਰ ਚਾਹਦੇ ਫਿਰਦੇ, ਉਹਨੇ ਆਖਣਾ ਵੀ ਇੱਧਰ ਤਾਂ ਪਾਪਾ ਫਿਰਦੇ ਸੀ ਤੇ ਤੁਸੀਂ ਸਾਨੂੰ ਕਿਉਂ ਲੈ ਆਏ। ਉਹ ਤਾਂ ਚਲੋ ਮਜ਼ਾਕ ਦੀਆਂ ਗੱਲਾਂ, ਜੇ ਤੁਸੀਂ ਹੋਰ ਵੀ ਗੱਲ ਮੰਨੋਗੇ ਤਾਂ ਮਤਲਬ ਛੋਟਾ ਮੂੰਹ ਤੇ ਵੱਡੀ ਗੱਲ।
ਹੂੰ
ਜਦੋਂ ਅਸੀਂ ਪੀਪੀ ਪਾਰਟੀ 'ਚ ਸਾਰੇ ਸੀਗੇ, ਉਦੋਂ ਜਿਹੜੇ ਅੱਜ ਦੇ ਸੀਐਮ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਵੀ ਆਖਿਆ ਵੀ ਜੇ ਕਿਤੇ ਵੱਡੇ ਬਾਦਲ ਸਾਹਿਬ ਨਾ ਹੋਣ ਤਾਂ ਬਾਈ ਜੀ ਆਪਣਾ ਡੰਗ ਲਾ ਦਿਆ ਕਰਨਗੇ ਕਈ ਸ਼ਹਿਰਾਂ 'ਚ ਤਾਂ, ਕਿਉਂਕਿ ਉਦੋਂ ਨਾ ਤਾਂ ਉਹ ਸੀਐਮ ਸੀ, ਮੇਰੇ ਖਿਆਲ ਉਦੋਂ ਐਮਪੀ ਵੀ ਨਹੀਂ ਸੀਗੇ, ਤੇ ਸਾਰੇ ਜਾਣੇ ਇੱਕ ਦੂਜੇ ਨੂੰ ਮੈਂ ਨਿੱਜੀ ਜਾਣਦੇ ਸੋ। ਬਹੁਤ ਖੁਸ਼ੀ ਦੀ ਗੱਲ ਆ ਜੋ ਸੀਐਮ ਹੈ, ਬਹੁਤ ਬਹੁਤ ਉਹਨਾਂ ਨੂੰ ਧੰਨਵਾਦ ਵੀ ਤੇ ਵਧਾਈਆਂ।
ਕਿਤੇ ਉਹ ਡੰਗ ਸਾਰਨ ਵਾਲੀ ਗੱਲ ਸੱਚੀ ਤਾਂ ਨਹੀਂ ਹੋਈ ਜਾਂਦੀ, ਕਿਤੇ ਡੰਗ ਸਾਰੀ ਜਾਂਦਾ?
ਇਹ ਗੱਲ ਵੀ ਬਾਈ ਜੀ ਤੁਹਾਡੀ ਹੋਈ ਵੀ ਜਾਂਦੀ ਹੈ, ਕਿਉਂਕਿ ਕਈ ਗੱਲਾਂ ਦਾ ਆਪ ਨੂੰ ਪਤਾ ਨਹੀਂ ਹੁੰਦਾ ਤੇ ਹੋ ਜਾਂਦਾ ਹੈ।
ਹੂੰ
ਜਿਵੇਂ ਕਿ ਅਖਬਾਰਾਂ ਤੋਂ ਪਤਾ ਲੱਗਿਆ ਜਾਂ ਕਿਸੇ ਚੈਨਲਾਂ ਨੇ ਚਲਾਇਆ ਵੀ ਤੁਸੀਂ ਅੱਜ ਤੁਹਾਨੂੰ ਵਿਜੀਲੈਂਸ ਨੇ ਰੋਕਿਆ ਜਾਂ ਕਿਤੇ ਲੈ ਗਏ। ਨਹੀਂ ਬਾਈ ਜੀ, ਐਡੀ ਗੱਲ ਨਹੀਂ, ਹੋ ਸਕਦਾ ਕਿਤੇ ਉਹਨਾਂ ਨੂੰ ਭੁਲੇਖਾ ਪੈ ਗਿਆ ਹੋਵੇ, ਉਹਨਾਂ ਨੇ ਕਿਤੇ ਕੋਈ ਉਹਨਾਂ ਦੇ ਦਸ ਮਿੰਟ ਕਿਤੇ ਟਾਈਮ ਖਰਾਇਆ ਹੋਇਆ, ਉਹਦੇ ਵਾਸਤੇ ਵੀ ਆਪਾਂ ਸੌਰੀ ਮੰਗਦੇ ਹਾਂ। ਤੇ ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਲੱਗਿਆ, ਸਾਨੂੰ ਤਾਂ ਦੂਜੇ ਦਿਨ ਪਤਾ ਲੱਗਿਆ ਵੀ ਕੋਈ ਮੁਲਾਜ਼ਮ ਸੀ। ਰੂਟੀਨ 'ਚ ਗਿੱਦੜਬਾਹਾ, ਬਠਿੰਡਾ ਇਹ ਆਪਣੇ ਲੋਕਲ ਸ਼ਹਿਰ ਹੈ, ਤੁਰੇ ਹੀ ਫਿਰਦੇ ਆ, ਕਿਸੇ ਦੇ ਨਾਲ ਉੱਠ ਗਏ, ਕਿਸੇ ਦੇ ਨਿੱਜੀ ਕੰਮ 'ਚ ਉੱਠ ਗਏ, ਬਾਹਰ ਅੰਦਰ ਜਾਂਦੇ ਰਹਿੰਦੇ ਆ ਜੀ। ਕੋਈ ਮਤਲਬ ਸਰਪੰਚ ਨੂੰ ਜਾਣਾ ਵੀ ਪੈਂਦਾ, ਕੋਈ ਆਪਦਾ ਵੀ ਵੱਡੇ ਪਰਿਵਾਰ ਹੈ ਜੀ।
ਇੱਕ ਇਹ ਮਨਪ੍ਰੀਤ ਬਾਦਲ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਰਹੀ ਹੈ। ਹੁਣ ਕਦੋਂ ਗੱਲਬਾਤ ਹੋਈ ਤੁਹਾਡੀ ਮਨਪ੍ਰੀਤ ਬਾਦਲ ਨਾਲ, ਜਦੋਂ ਇਹ ਸਾਰਾ ਕਿੱਸਾ ਸਾਹਮਣੇ ਆਇਆ ਤੋਂ ਪਹਿਲਾਂ ਕਿਤੇ ਗੱਲਬਾਤ ਹੋਈ?
ਗੱਲਬਾਤ ਤਾਂ ਐ ਆ ਜੀ, ਜਿਹਦੇ ਨਾਲ ਹੁਣ ਕੋਈ ਰੌਲਾ ਪਿਆ ਉਦੋਂ ਨਹੀਂ ਹੋਇਆ, ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਹੈ, ਮਿਲਦੀ ਰਹਿੰਦੇ ਆ ਜੀ। ਉੱਥੇ ਕੋਠੀ ਬਾਦਲ ਵੀ ਜਾਂਦੇ ਆ ਜੀ, ਜੇ ਕੋਈ ਹੋਰ ਕੰਮ ਧੰਦਾ ਉਹਦੇ ਲੈਵਲ ਜਾਂਦੇ ਹੀ ਰਹੀਦਾ ਜੀ, ਕਿਉਂਕਿ ਸਾਰੀ ਉਮਰ ਹੀ ਉਹਦੇ ਨਾਲ ਕੱਢੀ ਹੈ ਤੇ ਕੱਢਣੀ ਹੈ ਜੀ।
ਤੇ ਟੀਕਾ ਲਾ ਕੇ ਤਾਂ ਨਹੀਂ ਵੇਂਹਦੀ ਸੀ ਵਿਜੀਲੈਂਸ ਵੀ ਕਿ ਆਪਾਂ ਵੇਖੀਏ ਮਨਪ੍ਰੀਤ ਨੂੰ, ਚੈੱਕ ਕਰਕੇ ਵੇਖੀਏ ਛੋਟੇ ਮਨਪ੍ਰੀਤ ਨੂੰ, ਕਿਤੇ ਵੱਡੇ ਮਨਪ੍ਰੀਤ ਨਾਲ ਲਿੰਕ ਜੁੜ ਜਾਣ ਕਿਤੇ?
ਬਾਈ ਜੀ ਨਹੀਂ ਜੀ, ਉਹ ਤਾਂ ਕੋਈ ਐਡੀ ਗੱਲ ਹੈ ਨਹੀਂ ਜੀ। ਵੈਸੇ ਤਾਂ ਅਸੀਂ ਤੁਹਾਨੂੰ ਦੱਸੀ ਜਾਂਦੇ ਹਾਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਕੋਈ ਉਹ ਮੁਲਾਜ਼ਮ ਹੈ ਜਾਂ ਕਿਤੇ ਰੂਟੀਨ 'ਚ ਬੰਦਾ ਹੱਥ ਚੱਕਦਾ ਜਾਂ ਆਪ ਵੀ ਹਰ ਇੱਕ ਨੂੰ ਚੱਕੀਦਾ, ਬੋਲ ਚਾਲ ਹਰੇਕ ਨਾਲ। ਕਈ ਵਾਰੀ ਤਾਂ ਆਪਾਂ ਮੰਨ ਲਾ ਕਿਸੇ ਨੂੰ ਬੁਲਾ ਲੈਂਦੇ ਹਾਂ, ਹੀ ਨਹੀਂ ਪਤਾ ਲੱਗਦਾ ਵੀ ਇਹ ਬੰਦਾ ਕੌਣ ਸੀ।
ਹੂੰ
ਉਸ ਹਿਸਾਬ 'ਚ ਹੋ ਸਕਦਾ ਕਿਤੇ ਉਹਨਾਂ ਨੂੰ ਭੁਲੇਖਾ ਪੈ ਗਿਆ ਹੋਵੇ। ਸਾਨੂੰ ਤਾਂ ਦੂਜੇ ਦਿਨ ਅਖਬਾਰ ਤੋਂ ਪਤਾ ਲੱਗਿਆ ਤੇ ਤਾਂ ਹੀ ਅੱਜ ਸਗੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡੇ ਜਰੀਏ ਵਿਜੀਲੈਂਸ ਦਾ ਵੀ ਧੰਨਵਾਦ ਕਰਦੇ ਆਂ ਵੀ ਬਹੁਤ ਬਰੀਕੀ ਨਾਲ ਜਾਂਚ ਕਰ ਰਹੇ ਹੈ। ਜੇ ਕਿਸੇ 'ਚ ਚੱਲ ਕੋਈ ਗੁਨਾਹ ਹੋਊਗਾ ਜਾਂ ਨਾ ਹੋਊਗਾ ਤਾਂ ਉਹ ਸਾਬਤ ਹੋ ਜਾਊਗਾ, ਪਰ ਸਾਡੇ ਪੰਜਾਬ ਦੀ ਪੁਲਿਸ ਦੀ ਹਰ ਇੱਕ ਤੇ ਨਿੱਕੀ ਨਿੱਕੀ ਗੱਲ ਤੇ ਨਿਗਾਹ ਤਾਂ ਹੈ ਨਾ।
ਹੂੰ ਗ੍ਰਿਫਤਾਰੀ ਦੀਆਂ ਫਿਰ ਉਹ ਅਫਵਾਹਾਂ ਸੀ ਬਾਈ ਜਿਹੜੀਆਂ ਗ੍ਰਿਫਤਾਰ ਕਰਕੇ ਪੁੱਛ ਕੇ।
ਧੰਨਵਾਦ ਕਰਦੇ ਆਂ ਬਾਈ ਜੀ ਅਸੀਂ ਇਸ ਗੱਲ। ਨਹੀਂ ਜੀ, ਉਹ ਅਫਵਾਹਾਂ ਸੀ ਜੀ। ਕਈ ਵਾਰੀ ਕਿਸੇ ਬੰਦੇ ਨੂੰ ਪਤਾ ਨਹੀਂ ਹੁੰਦਾ, ਉਹ ਗੱਲ ਵਧਾ ਕੇ ਲਾ ਦਿੰਦਾ। ਐਡੀ ਗੱਲ ਨਹੀਂ ਸੀ ਕੋਈ, ਨਾ ਸਾਨੂੰ ਕਿਸੇ ਨੇ ਕੋਈ ਹਰਾਸਮੈਂਟ ਕੀਤਾ, ਨਾ ਸਾਨੂੰ ਕੋਈ ਕਿਤੇ ਲੈ ਕੇ ਗਿਆ। ਤੇ ਅਸੀਂ ਤਾਂ ਰੂਟੀਨ 'ਚ ਵੈਸੇ ਕਈ ਵਾਰੀ ਤਾਂ ਸਾਡੇ ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਸੰਗਮਾ ਤਿੰਨ ਚਾਰ ਦਿਨਾਂ ਦਾ ਸਾਡੇ ਪਿੰਡ ਵਾਲਿਆਂ ਨੂੰ ਮਜ਼ਾਕ ਬਣਿਆ ਪਿਆ ਵੀ ਉਹ ਹਰ ਇੱਕ ਫੋਨ ਕਰਦਾ ਵੀ ਬਚ ਗਿਆ, ਉਹ ਤੈਨੂੰ ਲੈ ਤਾਂ ਨਹੀਂ ਗਏ ਸੀ, ਜਿਵੇਂ ਹਰ ਇੱਕ ਨੇ ਆਖਣਾ। ਤੇ ਬਾਈ ਜੀ ਨਹੀਂ, ਐਡੀ ਗੱਲ ਨਹੀਂ ਸੀ ਜੀ ਕੋਈ।
ਹਾਂ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇ।
ਬਹੁਤ ਬਹੁਤ ਬਾਈ ਜੀ ਤੁਹਾਡਾ ਵੀ ਧੰਨਵਾਦ। ਤੇ ਇਸ ਗੱਲ ਨਾਲ ਸਪਸ਼ਟੀਕਰਨ ਵੀ ਹੋ ਜਾਂਦਾ ਵੀ ਮੈਨੂੰ ਕਿਤੇ ਕੋਈ ਲੈ ਕੇ ਨਹੀਂ ਗਏ ਸੀ, ਨਾ ਕੋਈ ਗੱਲ ਸੀ। ਉਹ ਤਾਂ ਰੂਟੀਨ 'ਚ ਸਾਨੂੰ ਤਾਂ ਦੂਜੇ ਦਿਨ ਅਖਬਾਰਾਂ ਤੋਂ ਤੇ ਆਪਣੇ ਚੈਨਲਾਂ ਤੋਂ ਪਤਾ ਲੱਗਿਆ ਵੀ ਤੁਹਾਡੇ ਨਾਲ ਆਹ ਘਟਨਾ ਹੋ ਗਈ ਸੀ। ਉਹ ਰਿਸ਼ਤੇਦਾਰ ਸੰਗ ਮੈਂ ਚੌੜ 'ਚ ਪਾਈ, ਮੈਂ ਬਾਈ ਕਿੰਨਾ ਕੁ ਕੀਤਾ, ਕਿੰਨਾ ਕੁ ਕੀਤਾ। ਤੇ ਬਾਈ ਜੀ ਬਹੁਤ ਬਹੁਤ ਤੁਹਾਡਾ ਸਾਡੇ ਘਰੇ ਆਉਣ ਤੇ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ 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 ਹੈ। ਆ ਸੋ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ। ਸਰਪੰਚ ਸਾਹਿਬ ਨੂੰ ਆਪ ਨਹੀਂ ਪਤਾ ਵੀ ਉਹਨਾਂ ਦੇ ਨਾਲ ਵਿਜੀਲੈਂਸ ਦਾ ਜਿਹੜਾ ਇਹ ਸਾਰਾ ਘਟਨਾਕ੍ਰਮ ਹੋ ਗਿਆ। ਹਾਂ, ਜਿਹੜੀਆਂ ਗੱਲਾਂ ਨੇ ਉਹ ਸੋਸ਼ਲ ਮੀਡੀਆ ਤੇ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਹ ਗੱਲ ਕਹਿ ਸਕਦੇ ਹਾਂ ਵਿਜੀਲੈਂਸ ਬਾਜ ਅੱਖ ਰੱਖੀ ਹੋਈ ਹੈ ਮਨਪ੍ਰੀਤ ਬਾਦਲ ਦੇ ਕਰੀਬੀਆਂ ਤੇ ਵੀ, ਲਗਾਤਾਰ ਜਿਹੜੀ ਮਨਪ੍ਰੀਤ ਬਾਦਲ ਨੂੰ ਜਿਹੜੀ ਉਹ ਸਰਚ ਕਰਨ ਦੇ ਲਈ ਲੱਗੇ ਹੋਏ ਨੇ। ਸੋ ਜੁੜੇ ਰਹੋ ਸੱਚ ਬਾਈ ਦੇ ਨਾਲ। ਧੰਨਵਾਦ।
ਹੁਣ ਪਹਿਲੇ ਦਿਨ ਤੋਂ ਹੋਵੇਗਾ ਹਰ ਤਰ੍ਹਾਂ ਦਾ ਨਸ਼ਾ ਬੰਦ। ਨਸ਼ਾ ਛੁਡਾਉਣ ਚ ਮਾਹਿਰ ਨੇ ਡਾਕਟਰ ਗੁਪਤਾ। ਬਾਨਵੇਂ ਇੱਕ ਸੌ ਸੱਠ ਛਿਹੱਤਰ ਹਜ਼ਾਰ। ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ, ਬਿਨਾਂ ਤੋੜ ਤਕਲੀਫ ਤੋਂ ਪਾਓ ਸ਼ਰਾਬ, ਹੈਰੋਇਨ, ਸਮੈਕ, ਚਿੱਟਾ, ਅਫੀਮ, ਗਾਂਜਾ, ਭੁੱਕੀ, ਟੀਕੇ, ਗੋਲੀਆਂ ਆਦਿ ਤੋਂ ਛੁਟਕਾਰਾ। ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਪ੍ਰਤੀਸ਼ਤ ਸ਼ੁੱਧ ਆਯੁਰਵੈਦਿਕ ਹੈ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ। ਪਤਾ ਨੋਟ ਕਰ ਲਓ, ਆਨੰਦ ਦਵਾਖਾਨਾ, ਸਾਹਮਣੇ ਬੱਸ ਸਟੈਂਡ, ਪਟਿਆਲਾ, ਪੰਜਾਬ।